ਆ ਗਏ ਜੀ ਚੈਂਬਰ ਵਾਲੇ ਨਟ, ਦੇਖੋ, ਆਹ ਦੇਖੋ ਤੁਸੀਂ, ਇਹਦੇ MRP ਵੈਸੇ 2727 ਰੁਪਈਆਂ ਦੀ ਹੈ ਪੁਰਾਣੀ, ਹੁਣ ਜੇ ਕਿਤੇ ਪੁੱਛੋਗੇ ਤਾਂ ਬਹੁਤ ਮਹਿੰਗੀ ਮਿਲਦੀ ਹੈ। 2017 ਦੀ ਇਹਦੀ ਮੈਨੂਫੈਕਚਰ ਆ। ਇਹਦੇ ਵਿੱਚ ਪਾਰਕਿੰਗ ਦੇ ਵਿੱਚ ਵੀ ਆ ਤੇ ਇਹ ਆਊਟ ਸਪਾਰਕ ਦੀਆਂ ਬਿਲਕੁਲ ਬ੍ਰੈਂਡ ਨਿਊ ਆ ਜੀ, ਆ ਵਾਇਰਿੰਗ ਦੇ ਨਾਲ ਹੈ। ਇਹਦੇ ਵਿੱਚ ਆਪਾਂ ਲਿਆਂਦਾ ਸੀ, ਇੱਕ ਪੀਸ ਹੀ ਬਚਿਆ ਸੀਗਾ ਫਿਲਹਾਲ। ਆਪਾਂ ਹੁੰਦਾ ਬਿਲਕੁਲ ਨਵਾਂ HMT ਦਾ original। ਹਾਂ, ਇੰਡੀਕੇਟਰ ਫਰੰਟ ਵਾਲੇ, ਇਹ ਵੀ ਆਟੋ ਸਪਾਰਕ ਦੇ ਆ। ਟੇਲ ਲੈਂਪ ਵੀ ਕਹਿ ਦਿੰਦੇ ਆ, ਟੇਲ ਲਾਈਟ ਵੀ ਕਹਿ ਦਿੰਦੇ ਆ, ਇਹ ਵੀ ਆਟੋ ਸਪਾਰਕ ਦੇ ਜੀ। ਆ ਦੇਖੋ, ਇਹ ਮਿੰਡਾ ਦੀ ਸਵਿਚ ਆ, ਪੈਕਿੰਗ ਹੈ ਜੀ, ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਬੰਦ ਪਈ ਹੈ। ਮੈਂ ਇੱਕ ਤੁਹਾਨੂੰ ਪੀਸ ਕੱਢ ਕੇ ਦਿਖਾ ਰਿਹਾ ਜਿਵੇਂ। ਤਾਂ ਜਿਹੜੀ ਸਟਾਰਟਿੰਗ ਸਵਿਚ ਚੱਲ ਜਾਣਗੀਆਂ। ਤੇ ਆ ਟੈਂਕੀ ਦੇ ਢੱਕਣਾ ਦੇਖੋ, ਬਿਲਕੁਲ original ਆ। ਜਿਨ੍ਹਾਂ ਨੂੰ ਪਤਾ, ਪੱਤੀ ਤੇ ਕੁਝ ਵੀ ਨਹੀਂ ਲਿਖਿਆ ਹੁੰਦਾ ਇਹ ਤੇ ਟੈਂਕੀ ਦੇ ਢੱਕਣ ਤੇ। ਹਾਂਜੀ ਵੀ ਦੋਸਤੋ, ਜੇ ਤੁਸੀਂ ਵੀ HMT 5911 ਦਾ original ਸਮਾਨ ਲੈਣਾ ਚਾਹੁੰਦੇ ਹੋ ਤਾਂ ਆਪਾਂ ਅੱਜ ਵੀਡੀਓ ਪਾਵਾਂਗੇ। ਕੁਛ ਸਮਾਨ ਆਪਣੇ ਕੋਲੇ ਆ ਚਿਣਿਆ ਪਿਆ, ਲਾਇਆ ਪਿਆ ਹੈਗਾ, ਬਹੁਤ ਘੱਟ ਮਿਲਦਾ, ਮੰਨ ਕੇ ਚਲੋ ਬਹੁਤ ਥੋੜ੍ਹਾ ਸਮਾਨ ਰਹਿ ਗਿਆ, ਪਰ ਆਪਾਂ ਜਿਹੜਾ ਸਮਾਨ ਆ ਕੁਛ ਲੈ ਆਏ ਹਨਾ। ਜੇ ਕਿਸੇ ਨੂੰ ਚਾਹੀਦਾ ਵੀ ਹੋਇਆ ਤਾਂ ਮੈਂ ਪਹਿਲਾਂ ਦੱਸਦਾ ਵੀ ਇੱਕ ਨਾ ਮੈਂ WhatsApp number ਦੇਊਂਗਾ, ਉਹ 'ਤੇ ਕਾਲ ਨਾ ਕਰਿਓ। ਇੱਕ ਨੰਬਰ ਆ WhatsApp, ਉਹ 'ਤੇ ਤੁਸੀਂ ਕਾਲ ਮਤਲਬ ਮੈਸੇਜ ਕਰ ਲਿਓ ਜੇ ਕੋਈ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਆ, ਤਾਂ ਜੇ ਹੋਈ ਤਾਂ ਆਪਾਂ ਤੁਹਾਡੇ ਲਈ ਉਪਲਬਧ ਕਰ ਦਿਆਂਗੇ ਹਨਾ। ਜਿਵੇਂ ਮੇਰੇ ਕੋਲੇ ਸਮਾਨ ਪਿਆ ਹੈਗਾ, ਆਪਾਂ ਸ਼ੁਰੂ ਤੋਂ ਦੇਖਦੇ ਹੁੰਦੇ ਵੀ ਕੰਪਨੀ ਜਿਹੜੀ ਸੀਗੀ ਆਟੋ ਸਪਾਰਕ ਦਾ ਸਮਾਨ ਦਿੰਦੀ ਸੀ, ਮਤਲਬ LED ਜਿਹੜੀਆਂ ਆ, ਮਤਲਬ LED ਤਾਂ ਆਉਂਦੀਆਂ ਨਹੀਂ ਸੀਗੀਆਂ, ਜਿਵੇਂ ਟੇਲ ਲਾਈਟ ਆ ਗਈਆਂ ਹਨਾ ਪਿਛਲੇ, ਆਪਾਂ ਇਹਨੂੰ ਇੰਡੀਕੇਟਰ ਵੀ ਕਹਿ ਦਿੰਦੇ ਆਮ। ਤਾਂ ਇਹ ਹੈਗੀ ਆ ਜੀ ਆਟੋ ਸਪਾਰਕ ਦੇ original ਆ, ਬਿਲਕੁਲ original ਆ। ਦੇਖੋ ਤੁਸੀਂ ਇਹਦੇ ਵਿੱਚ ਨਾ ਨਾਲ ਆਪਾਂ ਨੂੰ ਕੰਪਨੀ, ਅੱਜ ਦਾ ਟਾਈਮ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਕੰਪਨੀ ਦੇ ਵਿੱਚ ਆ ਫਿਟਿੰਗ ਆਉਂਦੀ ਹੋਊਗੀ। ਆ ਤਾਰ ਦਿੱਤੀ ਜਾਂਦੀ ਸੀ ਨਾਲ, ਆਹ ਜਿਹੜਾ ਕਿ ਇੱਕ ਇਹਦੀ ਪੱਤੀ ਦਿੱਤੀ ਜਾਂਦੀ ਸੀ ਤੇ ਨਾਲ ਵਿੱਚ ਇਹਦੇ ਲਾਈਟਾਂ ਆਈਆਂ। ਤੇ ਇਹ ਮੈਂ ਤੁਹਾਨੂੰ ਪੂਰਾ ਨਜ਼ਦੀਕ ਵੀ ਦਿਖਾਉਣਾ ਗਾ। ਜਿਵੇਂ ਇਹਦੇ ਆਟੋ ਸਪਾਰਕ ਦੇ ਮੇਨ ਹੈੱਡ ਲਾਈਟਾਂ ਪਈਆਂ, ਕੁਝ ਮਾਡਲਾਂ 'ਤੇ ਆਈਆਂ ਸੀਗੀਆਂ ਆਟੋ ਸਪਾਰਕ ਦੀਆਂ ਪਾਰਕਿੰਗ ਵਾਲੀਆਂ ਲਾਈਟਾਂ ਦੇ ਨਾਲ, ਬਿਲਕੁਲ ਬ੍ਰੈਂਡ ਨਿਊ ਹੈ ਨਾ। ਤੇ ਉਸ ਤੋਂ ਇਲਾਵਾ ਜਿਵੇਂ ਇਹਦੇ ਆ ਗਏ ਫਰੰਟ ਵਾਲੇ ਇੰਡੀਕੇਟਰ ਆ ਗਿਆ, ਮਡਗਾਰਡ ਦੇ ਲੱਗਦੇ ਆ ਆਟੋ ਸਪਾਰਕ ਦੇ ਬਿਲਕੁਲ। ਇਹ ਵੀ ਇਹਦੇ ਨਾਲ ਵੀ ਵਾਇਰਿੰਗ ਵਗੈਰਾ ਤੇ ਜਿਹੜੀ LED light ਵਗੈਰਾ ਇਹਦੇ ਵਿੱਚ ਬੱਲਬ ਵਗੈਰਾ ਫਿਟ ਆ। ਤੇ ਮੈਨੂੰ ਲੱਗਦਾ ਵੀ ਇਹ ਕਿਸੇ ਚੀਜ਼ ਦੇ ਵਿੱਚ ਆਉਂਦਾ, ਪਹਿਲੀ ਕੰਪਨੀ ਸੀ ਮੈਨੂੰ ਲੱਗਦਾ ਆਟੋ ਸਪਾਰਕ ਜਿਹੜੇ ਕਿ ਆਹ ਤਾਰਾਂ ਵਗੈਰਾ ਜਿਹੜੀਆਂ ਵਾਇਰਿੰਗ ਆ ਉਹ ਦਿੰਦੀ ਸੀਗੀ ਹੈ ਨਾ। ਤੇ ਮਿੰਡਾ ਦੀ ਆ ਜਿਹੜੀ ਆ, ਜਿਹੜੇ ਭਰਾਵਾਂ ਕੋਲੇ ਸੀਗਾ, ਜਿਨ੍ਹਾਂ ਨੂੰ ਪਤਾ ਇਸ ਚੀਜ਼ ਦਾ, ਮਿੰਡਾ ਦੀ ਜਿਹੜੀ ਬਿਲਕੁਲ original switch ਆ, ਇਹਦੇ ਮਾਰਕਾ ਵੀ ਲੱਗਿਆ ਹੋਇਆ HMT ਦਾ ਆਪਦਾ ਤੇ ਸਟਿੱਕਰ ਲੱਗੇ ਹੁੰਦੇ ਆ। ਤੇ ਆਹ ਜਿਹੜੀ ਚਾਬੀ ਇਹਦੇ ਉੱਪਰ ਬਿਲਕੁਲ ਵੀ ਕੋਈ ਪਲਾਸਟਿਕ ਨਹੀਂ ਚੜੀ ਹੁੰਦੀ ਆ, ਨਾਲ ਦੀ ਚਾਬੀ ਇਹਦੀ। ਤੇ ਆ ਨਾਲ ਦੀ ਜਿਹੜੀ ਸਵਿੱਚ ਆ ਮਿੰਡਾ ਦੀ, ਜਿਹੜੀ HMT 5911 ਨੂੰ ਜਾਂ ਕਿਸੇ ਵੀ ਟਰੈਕਟਰ ਨੂੰ ਆਉਂਦੀ ਸੀਗੀ ਆ। ਤੇ ਇਹਦੇ ਨਾਲ ਜਿਵੇਂ ਆਪਾਂ ਚੈਂਬਰ ਵਾਲੇ ਨਟ ਆ, ਬਹੁਤ ਸਾਰੇ ਭਰਾਵਾਂ ਵੀ ਦੇਖਿਆ, ਮੇਰੇ ਕੋਲ ਵੀ ਟਰੈਕਟਰ ਹੈ ਨਾ, ਤੇ ਕਈ ਵਾਰੀ ਤਾਂ ਗੁੰਮ ਜਾਂਦੇ ਆ ਵਰਕਸ਼ਾਪਾਂ ਦੇ। ਤੇ ਆਹ ਜਿਹੜੇ ਚੈਂਬਰ ਵਾਲੇ ਨਟ ਆ, ਇਹਦੇ ਨਾਲ ਇੱਕ ਚੁੰਬਕ ਲੱਗਿਆ ਹੁੰਦਾ, ਸਾਰਿਆਂ ਨੂੰ ਪਤਾ ਹੈ ਨਾ, ਜੇ ਕਚਰਾ ਕੁਚਰਾ ਖਿੱਚਣ ਨਾਲ ਇਹ 'ਚ ਜੁੜੀ ਜਾਂਦਾ ਰਹਿੰਦਾ। ਆਹ ਚੈਂਬਰ ਆ 17 ਦੇ ਨਟ ਵਾਲਾ, ਇਹ ਵੀ ਬਿਲਕੁਲ original ਆ। ਤੇ ਜਿਵੇਂ ਆਹ ਟੈਂਕੀ ਦਾ ਢੱਕਣ ਹੋ ਗਿਆ, ਆਹ ਤੁਸੀਂ ਨਹੀਂ ਦੇਖਿਆ ਹੋਣਾ ਨਾ, ਬਹੁਤ ਸਾਰੇ ਆਪਾਂ ਜੇ ਮਾਰਕੀਟ 'ਚੋਂ ਲੈਣਾ। ਬਿਲਕੁਲ original ਆ ਜੀ HMT ਦਾ ਟੈਂਕੀ ਦਾ ਢੱਕਣ। ਇਹਦੇ 'ਤੇ ਕੁਛ ਵੀ ਨਹੀਂ ਲਿਖਿਆ ਹੁੰਦਾ ਬਿਲਕੁਲ ਵੀ। ਜੇ ਤੁਸੀਂ ਦੇਖੋਗੇ ਤਾਂ ਇੱਕ ਪਲੇਨ ਆ ਗਿਆ ਇਹ। ਮੈਂ ਤੁਹਾਨੂੰ ਨੇੜੇ ਵੀ ਜਾ ਕੇ ਦਿਖਾਉਣਾ। ਇਸ ਤੋਂ ਇਲਾਵਾ ਜਿਵੇਂ ਆਹ ਕਹਿ ਦਿੰਦੇ ਆਪਾਂ ਗਰਾਰੀਆਂ ਹੁੰਦੀਆਂ ਗੇਅਰ ਦੀਆਂ, ਇਹ ਵੀ ਕੰਪਨੀ ਦੀਆਂ, ਇਹ 2017 ਦੀ ਬਣੀ ਹੋਈ ਹੈ। ਇਹਦੇ ਉੱਤੇ ਮਤਲਬ ਲਿਖਿਆ ਹੋਇਆ ਹੈਗਾ ਤਰੀਕ ਵਗੈਰਾ। ਮੈਂ ਤੁਹਾਨੂੰ ਨੇੜੇ ਆ ਕੇ ਦਿਖਾਉਣਾ ਹੈਗਾ ਸਾਰਾ ਸਮਾਨ। ਅੱਜ ਜਿਵੇਂ ਰਿਫਲੈਕਟਰ ਵਗੈਰਾ ਹੋ ਗਏ, ਅਤੇ ਸਾਰੀ ਡਿਟੇਲ ਤੁਹਾਨੂੰ ਦੱਸਦਾ। ਜੇ ਕਿਸੇ ਹੋਰ ਵੀ ਸਮਾਨ ਦੀ ਰਿਕੁਆਇਰਮੈਂਟ ਹੁੰਦੀ ਹੈ, ਜਿਵੇਂ ਚਾਹੀਦਾ ਹੋਇਆ ਨਾ, ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਸਟਾਰਟਿੰਗ ਦੇ ਵਿੱਚ ਜਿਵੇਂ ਹੈੱਡ ਲਾਈਟਾਂ ਆ ਗਈਆਂ। ਆਹ ਦੇਖੋ ਜੀ, ਮੇਨ ਇੱਕ ਇਹਦੇ ਵਿੱਚ ਪੀਸ ਉਹ ਪਿਆ, ਤੁਹਾਨੂੰ ਦਿਖਾਉਣਾ। ਇਹਦੇ ਵਿੱਚ ਪਾਰਕਿੰਗ ਦੇ ਵਿੱਚ ਵੀ ਆ ਅਤੇ ਇਹ ਆਊਟ ਸਪਾਰਕ ਦੀਆਂ ਬਿਲਕੁਲ ਬ੍ਰੈਂਡ ਨਿਊ ਆ ਜੀ, ਆ ਵਾਇਰਿੰਗ ਦੇ ਨਾਲ ਹੈ। ਇਹਦੇ ਵਿੱਚ ਆਪਾਂ ਲਿਆਂਦਾ ਸੀ, ਇੱਕ ਪੀਸ ਹੀ ਬਚਿਆ ਸੀਗਾ ਫਿਲਹਾਲ। ਆਪਾਂ ਪਤਾ ਕਰਦੇ ਹਾਂ, ਜੇ ਕਿਸੇ ਨੇ ਲੈਣਾ ਹੋਇਆ ਤਾਂ ਕੰਟੈਕਟ ਕਰ ਲਿਓ ਨਾ। ਆ ਵੀ ਬਿਲਕੁਲ ਬ੍ਰੈਂਡ ਨਿਊ ਪੀਸ ਆ। ਅੱਛਾ, ਹੋਰ ਕੀ ਹੁੰਦਾ, ਜਿਹੜਾ ਆਪਣਾ HMT ਦਾ ਜਾਲੀ ਤੇ ਉੱਪਰ ਲੋਗੋ ਹੁੰਦਾ, ਬਿਲਕੁਲ ਨਵਾਂ HMT ਦਾ original ਹਾਂ, ਆ ਵੀ ਆਪਾਂ ਨੂੰ ਜਿਹੜਾ ਆਪਣੇ ਕੋਲੋਂ ਮਿਲ ਜੂਗਾ। ਤੁਸੀਂ WhatsApp 'ਤੇ ਮੈਸੇਜ ਕਰਨਾ, ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੋਈ ਤੁਹਾਨੂੰ 15 ਤੋਂ 20 ਮਿੰਟ ਦੇ ਅੰਦਰ ਅੰਦਰ ਮੈਸੇਜ ਆ ਜੂਗਾ। ਆਹ ਦੇਖੋ ਜੀ HMT ਦਾ, ਵੈਸੇ ਤਾਂ ਬਹੁਤ ਸਾਰੇ ਟਰੈਕਟਰਾਂ ਦੇ ਹੁੰਦਾ ਇਹ। ਅਤੇ ਜਿਹੜਾ ਆਹ ਸਟਿੱਕਰ ਲੱਗਿਆ ਹੋਇਆ ਦੇਖੋ HMT ਦਾ। ਅਤੇ ਜਿਹੜੇ ਆਹ ਆ ਗਏ ਆਪਣੇ ਇੰਡੀਕੇਟਰ ਫਰੰਟ ਵਾਲੇ, ਇਹ ਵੀ ਆਟੋ ਸਪਾਰਕ ਦੇ ਆ, ਨਾਲ ਵਾਇਰਿੰਗ ਵੀ ਆ। ਅਤੇ ਆਹ ਤੁਹਾਨੂੰ ਮੈਂ ਦਿਖਾਵਾਂ, ਟੇਲ ਲੈਂਪ ਵੀ ਕਹਿ ਦਿੰਦੇ ਆ, ਟੇਲ ਲਾਈਟ ਵੀ ਕਹਿ ਦਿੰਦੇ ਆ, ਇਹ ਵੀ ਆਟੋ ਸਪਾਰਕ ਦੇ ਜੀ। ਆਹ ਦੇਖੋ, ਇਹਦੇ ਵਿੱਚ ਵੀ ਬੱਲਬ ਵਗੈਰਾ ਤੇ ਵਾਇਰਿੰਗ ਨਾਲ ਮਿਲਦੀ ਆ। ਆਹ ਆ ਗਈ ਹੈ ਜੀ ਮਿੰਡਾ ਦੀ ਸਵਿੱਚ, ਆਹ ਪੈਕਿੰਗ ਹੈ ਜੀ, ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਬੰਦ ਪਈ ਹੈ। ਮੈਂ ਇੱਕ ਤੁਹਾਨੂੰ ਪੀਸ ਕੱਢ ਕੇ ਦਿਖਾ ਰਿਹਾ ਜਿਵੇਂ। ਤਾਂ ਜਿਹੜੀ ਸਟਾਰਟਿੰਗ ਸਵਿੱਚ ਹੁੰਦੀ ਹੈ ਮਿੰਡਾ ਦੀ original. ਆਹ ਪਤਾ ਨਹੀਂ ਈਚੋ ਕੇ ਕੁਛ ਕਰਕੇ ਇਹ ਵੀ ਕੁਛ ਟਰੈਕਟਰਾਂ ਦੇ ਵਿੱਚ ਆਏ ਸੀਗੇ ਰਿਫਲੈਕਟਰ, ਇਹ ਫਿਲਹਾਲ ਬਹੁਤ ਘੱਟ ਮਿਲਦੇ ਆ ਰਿਫਲੈਕਟਰ। ਆਹ ਆਟੋ ਸਪਾਰਕ ਦਾ ਜੀ। ਚੀਜ਼ਾਂ ਲੱਭਣੀਆਂ ਕਰਨੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਬੰਦ ਹੋ ਗਈਆਂ ਹੈ ਨਾ, ਜਾਂ ਕੁਛ ਕਹਿ ਲਈਏ ਵੀ ਕਿਸੇ ਭਰਾ ਨੂੰ original ਸਮਾਨ ਦਾ ਸ਼ੌਂਕ ਹੁੰਦਾ ਵੀ ਆਪਾਂ ਉਹੀ ਲਾਉਣਾ, ਤਾਂ ਉਹਨਾਂ ਵਾਸਤੇ ਸਪੈਸ਼ਲ ਵੀਡੀਓ। ਆ ਗਿਆ ਜੀ ਚੈਂਬਰ ਵਾਲੇ ਨਟ, ਦੇਖੋ ਸਟੀਅਰਿੰਗ ਤੱਕ ਮਿਲ ਜਾਣਗੇ ਬਾਈ ਤੁਹਾਨੂੰ ਬਿਲਕੁਲ ਨਵੇਂ। ਵੈਸੇ ਤਾਂ ਭਰਾਵਾਂ ਨੇ ਸਾਰਿਆਂ ਨੇ ਪਾਵਰ ਸਟੀਅਰਿੰਗ ਕਰਾ ਲਏ ਹੋਣੇ ਆ, ਪਰ ਆਹ ਸਟੀਅਰਿੰਗ ਤੱਕ ਵੀ ਮਿਲ ਜਾਣਗੇ। ਆਹ ਰਿਫਲੈਕਟਰ ਵਾਲੀਆਂ ਪੱਤੀਆਂ ਜੀ, ਆਹ ਦੇਖ ਸਕਦੇ ਹੋ ਤੁਸੀਂ, ਅਤੇ ਇੱਦਾਂ ਲੱਗ ਜਾਂਦੀਆਂ ਇਹ। ਆਹ ਰਿਫਲੈਕਟਰ ਵਾਲੀਆਂ ਪੱਤੀਆਂ ਇਹ ਵੀ ਮਿਲ ਜਾਣਗੀਆਂ। ਅਤੇ ਆਹ ਟੈਂਕੀ ਦੇ ਢੱਕਣਾ ਦੇਖੋ, ਬਿਲਕੁਲ original ਆ। ਜਿਨ੍ਹਾਂ ਨੂੰ ਪਤਾ ਪੱਤੀ 'ਤੇ ਕੁਛ ਵੀ ਨਹੀਂ ਲਿਖਿਆ ਹੁੰਦਾ ਇਹ 'ਤੇ, ਟੈਂਕੀ ਦੇ ਢੱਕਣ 'ਤੇ, ਇਹ ਵੀ ਮਿਲ ਜਾਣਗੇ ਬਈ। ਪਿਸਟਨ ਕੀ, ਰਿੰਗ ਕੀ, original ਸਾਰਾ ਸਮਾਨ ਮਿਲ ਜੂਗਾ। ਅਤੇ ਤੁਸੀਂ ਮੈਸੇਜ ਕਰਨਾ ਸਿਰਫ WhatsApp 'ਤੇ, ਕਾਲ ਨਾ ਕਰਿਓ, ਫਿਰ ਨਾ ਕਹੋ ਵੀ ਕਾਲ ਪਿਕ ਨਹੀਂ ਕਰਦੇ ਨਾ। ਆਹ ਬਿਲਕੁਲ original ਆ ਜੀ ਗਰਾਰੀ, ਦੇਖੋ ਆਮ ਦੇਸੀ ਹੁੰਦੀਆਂ ਤੇ ਉਹ ਝਟਕਾ ਜਿਹਾ ਮਾਰਦੀਆਂ ਰਹਿੰਦੀਆਂ, ਬੈਲੈਂਸ ਨਹੀਂ ਬਣਦਾ ਹਨਾ। ਆਹ ਦੇਖੋ ਤੁਸੀਂ, ਇਹਦੇ MRP ਵੈਸੇ 2727 ਰੁਪਈਆਂ ਦੀ ਹੈ ਪੁਰਾਣੀ, ਹੁਣ ਜੇ ਕਿਤੇ ਪੁੱਛੋਗੇ ਤਾਂ ਬਹੁਤ ਮਹਿੰਗੀ ਮਿਲਦੀ ਆ। 2017 ਦੀ ਇਹਦੀ ਮੈਨੂਫੈਕਚਰ ਆ। ਇਹਦਾ ਹੀ ਪੈਕਿੰਗ ਹੈ। ਅਤੇ ਆਹ ਸੀ ਸਿਸਟਮ ਆ, ਜੇ ਕਿਸੇ ਨੂੰ ਮੰਗਵਾਉਣਾ ਹੋਇਆ ਤਾਂ ਕੋਰੀਅਰ ਵੀ ਹੋ ਜਾਊਗਾ। ਤੁਸੀਂ ਬਸ WhatsApp 'ਤੇ ਸਾਨੂੰ ਸਮਾਨ ਦੀ ਡਿਟੇਲ ਭੇਜਣੀ ਹੈ, ਤੁਹਾਨੂੰ ਅਸੀਂ ਜੇ ਹੋਇਆ ਹੈ ਨਾ ਉਹ ਚੀਜ਼ ਸਮਾਨ, ਕਿਉਂਕਿ ਬਹੁਤ ਘੱਟ ਰਹਿ ਗਿਆ original ਸਮਾਨ ਇੱਦਾਂ ਕਰਕੇ, ਤਾਂ ਉਹ ਵੀ ਆਪਾਂ ਪ੍ਰੋਵਾਈਡ ਕਰਵਾ ਦਿਆਂਗੇ। ਅਤੇ ਆਹ ਆਟੋ ਸਪਾਰਕ ਦੀਆਂ ਹੈੱਡਲਾਈਟਾਂ ਜੀ। ਅਤੇ ਇਹ ਸਮਾਨ ਦਿਖਾਉਣਾ ਸੀ HMT ਦਾ, ਜਿਵੇਂ 911 ਦਾ ਜਾਂ ਹੋਰ ਆ, ਜਿਵੇਂ ਆਪਾਂ ਨਾ ਕਈ ਭਰਾਵਾਂ ਨੂੰ ਸ਼ੌਂਕ ਹੁੰਦਾ। ਅਤੇ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ, ਸ਼ੇਅਰ ਤੁਸੀਂ ਆਪੇ ਕਰ ਦੇਣਾ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਅਤੇ ਬਾਕੀ ਆ ਨੰਬਰ ਦਿੱਤਾ ਹੋਇਆ, WhatsApp ਕਰ ਲਿਓ ਵੀਰੋ ਧਿਆਨ ਹੈ ਨਾ। ਕਈ ਵਾਰੀ ਕਹੋਗੇ ਫੋਨ ਲਾਇਆ ਸੀ ਫੋਨ ਨਹੀਂ ਚੱਕਿਆ, ਫੋਨ ਵਾਲਾ ਟਾਈਮ ਨਹੀਂ ਹੁੰਦਾ ਨਾ। WhatsApp 'ਤੇ ਤੁਹਾਨੂੰ ਰਿਵਰਟ ਮਿਲ ਜੂਗਾ ਜੀ, ਆਹ ਨੰਬਰ 'ਤੇ ਉੱਪਰ ਚੱਲ ਰਿਹਾ।